ਕਿ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਜੋ ਧਮਕੀਆਂ ਬੀਤੇ ਦਿਨਾਂ ਦੇ ਵਿੱਚ ਆ ਰਹੀਆਂ ਸੀ, ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ ਤੇ ਹੁਣ ਕਹਿੰਦੇ ਗ੍ਰਿਫਤਾਰੀਆਂ ਵੀ ਕਈ ਹੋਈਆਂ।
ਕਿੰਨੇ ਕੁ ਲੋਕਾਂ ਨੇ ਉਸ ਸ਼ਖਸ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿੰਨੇ ਕੁ ਲੋਕਾਂ ਨੇ ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ।
ਜੀ।
ਇੱਕ ਬੰਨੇ ਤੇ ਜੇ ਆਪਾਂ ਕਹਿ ਲਓ ਕਿ ਇੱਕ ਬੰਦੇ ਨੇ ਵੀ ਕੁਝ ਕੀਤਾ ਹੋਵੇ ਤੇ ਪੂਰੀ ਕੌਮ ਨੂੰ ਹੀ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ ਹੈ, ਗੱਦਾਰੀ ਦੇ ਲੇਬਲ ਤੱਕ ਲਾ ਦਿੱਤੇ ਜਾਂਦੇ ਨੇ। ਆਪਾਂ ਦੇਖਿਆ ਹੀ ਸੀ ਦਲਜੀਤ ਸਿੰਘ ਦੋਸਾਂਝ ਵਾਲਾ ਕੀ ਜਿਹੜਾ ਸਾਰਾ ਮਸਲਾ ਹੋਇਆ। ਤੇ ਦੂਜੇ ਬੰਨੇ ਜਿਹੜਾ ਹੈ, ਪਰ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ, ਸਿੱਖਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੈ। ਕਿ ਮਿਰਜ਼ਾਪੁਰ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਸੀਆਰਪੀ ਦਾ ਨੌਜਵਾਨ ਹੈਗਾ, ਉਹਦੀ ਬਕਾਇਦਾ ਕੁੱਟਮਾਰ ਕੀਤੀ ਜਾਂਦੀ ਹੈ। ਈਵਨ ਕਿ ਬਾਅਦ ਦੇ ਵਿੱਚ ਸੱਤ ਜਣਿਆਂ ਤੇ ਪਰਚਾ ਤੇ ਹੋ ਜਾਂਦਾ ਹੈ, ਹੱਥੋਂ ਹੱਥ ਉਹਨਾਂ ਦੀ ਬੇਲ ਵੀ ਹੋ ਜਾਂਦੀ ਹੈ। ਕਿੰਨਾ ਕੁ ਤੁਸੀਂ ਮੀਡੀਆ ਦੇ ਵਿੱਚ ਇਹ ਗੱਲ ਦੇਖੀ ਹੈਗੀ ਹੈ? ਤੇ ਜੇ ਮੰਨ ਲਓ ਕਿਤੇ ਸਿੱਖਾਂ ਵੱਲੋਂ ਕੋਈ ਛੋਟੀ ਮੋਟੀ ਘਟਨਾ ਹੋ ਜਾਵੇ, ਜੇ ਉਹ ਦੇਖੋ ਜੀ ਨਿਹੰਗ ਸਿੰਘਾਂ ਨੇ ਕੀ ਕਰਤਾ, ਆਹ ਦੇਖਿਆ ਹੀ ਸੀ ਆਪਾਂ ਅੰਮ੍ਰਿਤਪਾਲ ਮਹਿਰੋਂ ਵਾਲਾ ਜਿਹੜਾ ਕੇਸ ਹੋਇਆ ਸੀ, ਕਿੰਨੇ ਕਿੰਨੇ ਦਿਨਾਂ ਤੱਕ ਨਿਹੰਗ ਸਿੰਘਾਂ ਦੇ ਬਾਰੇ ਕਿਹੋ ਜਿਹੀ ਸ਼ਬਦਾਵਲੀ ਜਾਣਬੁੱਝ ਕੇ ਉਹਨਾਂ ਉੱਦਾਂ ਦੇ ਬੰਦਿਆਂ ਦੇ ਕੋਲ ਜਾਇਆ ਜਾਂਦਾ ਸੀ।
ਜੀ ਜੀ
ਤੇ ਫਿਰ ਇੱਧਰਲੇ ਬੰਨੇ ਕਿਉਂ ਨਹੀਂ, ਮਤਲਬ ਇਹ ਬੈਲੈਂਸ ਕਿਉਂ ਨਹੀਂ ਹੈਗਾ? ਕਿ ਅੰਮ੍ਰਿਤਪਾਲ ਸਿੰਘ ਵਾਲੀ ਆ ਰੀਸੈਂਟ ਜਿਹੜੀ ਖਬਰ ਹੈਗੀ ਹੈ ਕਿ ਤੁਸੀਂ ਦੇਖੋ ਨਾ ਵੀ ਐਮਪੀ ਬਣਨ ਤੋਂ ਬਾਅਦ ਵੀ ਹਰੇਕ ਤੀਜੇ ਚੌਥੇ ਹਫਤੇ ਕਿਤੇ ਨਾ ਕਿਤੇ ਉਹਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਕੋਈ ਬਹਾਨਾ ਜਿਹਾ ਹੀ ਲੱਭਿਆ ਜਾਂਦਾ ਹੈ।
ਜੀ।
ਮਤਲਬ ਇੱਕ ਦੋ ਪੱਕੇ ਚੈਨਲ ਉਹਨਾਂ ਨੇ ਰੱਖੇ ਹੋਏ ਨੇ, ਉਹਨਾਂ ਦੇ ਉੱਤੇ ਖਬਰਾਂ, ਫਿਰ ਉਹੀ ਸੇਮ ਚਿਹਰੇ ਜਿਹੜੇ ਪਤਾ ਹੈ ਕਿ ਉਹਦੇ ਖਿਲਾਫ ਬੋਲਣਗੇ, ਉਹੋ ਜਿਹੇ ਕੁਝ ਵਕੀਲ ਹੈਗੇ ਨੇ, ਉਹਨਾਂ ਦੇ ਨਾਲ ਇੰਟਰਵਿਊਜ਼, ਉਹ ਦੇਖੋ ਜੀ ਆਹ ਹੋ ਗਿਆ, ਇਦਾਂ ਦਾ ਬਹੁਤ ਕੁਝ ਜਿਹੜਾ ਚੱਲਦਾ ਹੈਗਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਸੰਗਤ ਜੀ, ਪ੍ਰੋਗਰਾਮ ਮੀਡੀਆ ਵਾਚ ਦੇ ਰਾਹੀਂ ਤਮਾਮ ਉਹਨਾਂ ਖਬਰਾਂ ਦੀ ਇੱਥੇ ਅਸੀਂ ਗੱਲ ਕਰਦੇ ਹਾਂ ਜੋ ਕਿਤੇ ਨਾ ਕਿਤੇ ਤੁਹਾਡੇ ਲਈ ਚੀਜ਼ਾਂ ਜਾਣਨੀਆਂ ਬੇਹੱਦ ਜ਼ਰੂਰੀ ਨੇ, ਜੋ ਤੁਸੀਂ ਅਖਬਾਰਾਂ ਚੋਂ ਜਾਂ ਕਹਿ ਲਓ ਉਹ ਮੀਡੀਆ ਅਦਾਰਿਆਂ ਤੋਂ ਖਬਰਾਂ ਸੁਣਦੇ ਹੋ, ਵੇਖਦੇ ਹੋ, ਜੋ ਸਰਕਾਰੀ ਨੇ, ਜੋ ਗੋਦੀ ਮੀਡੀਆ ਹੈ, ਜੋ ਕਹਿ ਲਓ ਵੱਡੀਆਂ ਕੰਪਨੀਆਂ ਦੀਆਂ ਐਡਵਰਟੀਜ਼ਮੈਂਟ ਦੇ ਉੱਤੇ ਚੱਲਣ ਵਾਲੇ ਮੀਡੀਆ ਦੀਆਂ ਤਮਾਮ ਖਬਰਾਂ ਵੇਖਦੇ ਹੋ, ਤੇ ਤੁਹਾਡੇ ਜ਼ਿਹਨ ਦੇ ਵਿੱਚ ਵੀ ਇੱਕ ਨਜ਼ਰੀਆ ਬਣ ਜਾਂਦਾ ਹੈ, ਇੱਕ ਉਹ ਉਹੀ ਸੋਚ ਬਣ ਜਾਂਦੀ ਹੈ। ਉਹਨਾਂ ਤਮਾਮ ਚੀਜ਼ਾਂ ਤੋਂ ਥੋੜ੍ਹਾ ਉੱਪਰ ਉੱਠ ਕੇ ਉਹਨਾਂ ਹੀ ਖਬਰਾਂ ਦਾ ਐਨਾਲਾਈਸਿਸ ਕਰਦਿਆਂ ਹੋਇਆਂ, ਥੋੜ੍ਹੀ ਪੜਚੋਲ ਕਰਦਿਆਂ ਹੋਇਆਂ ਤੇ ਪੰਥਕ ਨਜ਼ਰੀਏ ਦੇ ਨਾਲ ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਤਮਾਮ ਸਮਾਜਿਕ ਸਿਆਸੀ ਮਸਲੇ ਅਸੀਂ ਕਵਰ ਕਰਦੇ ਹਾਂ ਤੇ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਨਿਰੰਤਰ ਪ੍ਰੋਗਰਾਮ ਦੇ ਵਿੱਚ ਜੁੜਦੇ ਹੋ ਤੇ ਆਪਣੇ ਵਿਚਾਰ ਵੀ ਕਈ ਕਈ ਵਾਰ ਸੰਗਤਾਂ ਪ੍ਰੋਗਰਾਮ ਜਿਸ ਵੇਲੇ ਚੱਲ ਰਿਹਾ ਹੁੰਦਾ ਦੇ ਕੇ ਜਾਂਦੀਆਂ ਨੇ, ਆਪਣਾ ਫੀਡਬੈਕ ਤੁਸੀਂ ਦਿੰਦੇ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਪਹਿਲੂ ਅਸੀਂ ਕਵਰ ਕਰਨੇ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਦਰਬਾਰ ਸਾਹਿਬ ਦੀ ਖਬਰ ਤੋਂ, ਲੇਕਿਨ ਉਸ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਅਸੀਂ welcome ਕਰਦੇ ਹਾਂ, ਸਾਡੇ ਨਾਲ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ ਜੁੜੇ ਹੋਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ, ਅਸੀਂ ਬੀਤੇ ਦਿਨਾਂ ਦੇ ਵਿੱਚ ਖਬਰ ਕਵਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ
ਜੀ
ਸਰਕਾਰ ਚਾਹ ਰਹੀ ਸੀ ਕਿ ਫੌਜ ਰਹੇ,
ਹੂੰ ਹੂੰ
ਸਰਕਾਰ ਚਾਹੁੰਦੀ ਹੈ ਕਿ ਉੱਥੇ ਥੋੜੀ ਸਿਕਿਉਰਿਟੀ ਵਧਾ ਦਿੱਤੀ ਜਾਏ। ਇਹ ਤਮਾਮ ਚੀਜ਼ਾਂ ਅਸੀਂ ਉਸ ਵੇਲੇ ਵੇਖੀਆਂ ਜਿਸ ਵੇਲੇ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾਣਾ ਸੀ ਤੇ ਕਈ ਤਰੀਕੇ ਦੇ ਰਡਾਰ ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਲਗਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ। ਫਿਰ ਉਸ ਤੋਂ ਬਾਅਦ ਅਸੀਂ ਚਾਹਾਂਗੇ ਕਿ ਅਸੀਂ ਜ਼ਰੂਰ ਆਪਣੀ ਸੰਗਤਾਂ ਨੂੰ ਦੱਸੀਏ ਕਿ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਜੋ ਧਮਕੀਆਂ ਬੀਤੇ ਦਿਨਾਂ ਦੇ ਵਿੱਚ ਆ ਰਹੀਆਂ ਸੀ, ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ ਤੇ ਹੁਣ ਕਹਿੰਦੇ ਗ੍ਰਿਫਤਾਰੀਆਂ ਵੀ ਕਈ ਹੋਈਆਂ ਨੇ।
ਜੀ ਬਿਲਕੁਲ ਬਿਲਕੁਲ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਆਏ ਨੇ ਔਰ ਉਹਨਾਂ ਨੇ ਵੀ ਕਿਹਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਹੁਣ ਇਹ ਨਹੀਂ ਪਤਾ ਕਿ ਉਹਨਾਂ ਦੇ ਅਧਿਕਾਰ ਖੇਤਰ 'ਚ ਇਹ ਗੱਲ ਆਉਂਦੀ ਹੈਗੀ ਹੈ ਜਾਂ ਨਹੀਂ। ਚਲੋ ਗਏ ਨੇ, ਚੰਗੀ ਗੱਲ ਹੈ, ਉਹਨਾਂ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ। ਸਰਦਾਰ ਅਮਰਪ੍ਰੀਤ ਸਿੰਘ ਜੀ, ਥੋੜੀ ਜਿਹੀ ਨਾ ਡਿਸਕਸ਼ਨ ਇਹ ਵੀ ਚੱਲ ਰਹੀ ਹੈਗੀ ਹੈ ਕਿ ਤੁਸੀਂ ਦੇਖੋ ਕਿ ਇੱਕ ਬੰਨੇ ਤੇ ਦਰਬਾਰ ਸਾਹਿਬ ਨੂੰ ਇਸ ਤਰੀਕੇ ਦੀ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਉਹ ਦਿੱਤੀ ਜਾਂਦੀ ਹੈ ਤੇ ਉਸ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਉਹ ਸ਼ੁਭਮ ਦੂਬੇ ਦੇ ਨਾਮ ਦੀ ਹੁੰਦੀ ਹੈ।
ਜੀ
ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਬੰਦਾ ਜਿਹੜਾ ਹੈ ਕਿਸ ਧਰਮ ਦੇ ਨਾਲ ਜਾਂ ਬਹੁ ਗਿਣਤੀ ਦੇ ਨਾਲ ਸੰਬੰਧਿਤ ਹੈਗਾ ਹੈ।
ਜੀ
ਚਲੋ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਆਪਾਂ ਇਹ ਵੀ ਨਹੀਂ ਕਹਿੰਦੇ ਕਿ ਉਹ ਉਹ ਤੇ ਕਿਸੇ ਧਰਮ ਨਾਲ ਵੀ ਨਹੀਂ ਹੁੰਦੇ, ਪਰ ਜੇ ਆਪਾਂ ਉਸ ਨਜ਼ਰੀਏ ਤੋਂ ਜੇ ਆਪਾਂ ਇਹ ਦੇਖਣਾ ਹੋਵੇ ਤੇ ਪਰ ਤੁਸੀਂ ਇਹ ਗੱਲ ਦੇਖੋ ਕਿ ਇੱਕ ਬੰਨੇ ਤੇ ਕੀ ਉਸ ਦੀ ਕਿਰਦਾਰਕੁਸ਼ੀ ਹੋਈ, ਕੀ ਉਸ ਦੇ ਬਾਰੇ ਕੋਈ ਡੀਟੇਲਸ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਕੀ ਤੁਹਾਨੂੰ ਉਹਦੇ ਬਾਰੇ ਕੋਈ ਇਦਾਂ ਦੀ ਵਧੇਰੀ ਜਾਣਕਾਰੀ, ਕੋਈ ਇਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲੀ ਹੈਗੀ ਆ?
ਜੀ ਜੀ ਬਿਲਕੁਲ, ਜਦ ਅਸੀਂ ਤਮਾਮ ਚੀਜ਼ਾਂ ਵੇਖਦੇ ਹਾਂ, ਪੁਲਿਸ ਵੀ ਥੋੜਾ ਐਕਟਿਵ ਨਜ਼ਰ ਜ਼ਰੂਰ ਆਈ ਹੈ। ਗ੍ਰਿਫਤਾਰੀ ਜਿਸ ਵੇਲੇ ਹੋਈ, ਅਸੀਂ ਕਹਿ ਲਈਏ ਕਿ ਐਸਜੀਪੀਸੀ ਦੇ ਤੱਕ ਤਕਰੀਬਨ ਤਿੰਨ ਈਮੇਲਸ ਪਹੁੰਚੀਆਂ ਸੀ, ਜਿਨ੍ਹਾਂ ਈਮੇਲਸ ਨੂੰ ਪੜਚੋਲਣ ਤੋਂ ਬਾਅਦ ਐਸਜੀਪੀਸੀ ਨੇ ਵੀ ਪੁਲਿਸ ਉੱਤੇ ਸਖਤਾਈ ਕੀਤੀ। ਪੁਲਿਸ ਨੇ ਬਾਅਦ ਦੇ ਵਿੱਚ ਕੀਤੀ ਕਾਰਵਾਈ ਤੋਂ ਬਾਅਦ ਜੋ ਗ੍ਰਿਫਤਾਰੀਆਂ ਹੋਈਆਂ, ਦੋ ਗ੍ਰਿਫਤਾਰੀਆਂ ਦੀ ਗੱਲ ਅਸੀਂ ਇੱਥੇ ਦੱਸਦੇ ਪਏ ਹਾਂ। ਵੇਖਣਾ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਜਿਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਮਸਲੇ ਦੇ ਉੱਤੇ ਐਕਟ ਕਰੇ ਤੇ ਉਧਰੋਂ ਕੇਂਦਰ ਵੀ ਥੋੜਾ ਹਰਕਤ ਦੇ ਵਿੱਚ ਆਏ ਤੇ ਮੁਸਤੈਦੀ ਆਪਣੀ ਵਿਖਾਈ ਜ਼ਰੂਰ।
ਜੀ ਹੂੰ ਜੀ ਬਿਲਕੁਲ। ਔਰ ਇਕੱਲਾ ਇੱਥੇ ਹੀ ਨਹੀਂ, ਇਸ ਤੋਂ ਇਲਾਵਾ ਨਾਨਕ ਝੀਰਾ ਗੁਰਦੁਆਰੇ ਨੂੰ, ਅੰਮ੍ਰਿਤਸਰ ਏਅਰਪੋਰਟ ਨੂੰ ਉਡਾਉਣ ਤੱਕ ਦੀਆਂ ਧਮਕੀਆਂ ਅਜੇ ਵੀ ਆ ਰਹੀਆਂ ਨੇ।
ਜੀ
ਵੱਡੀ ਗੱਲ ਇਹ ਕਿ ਜੇ ਆਪਾਂ ਗੱਲ ਕਰਦੇ ਹਾਂ ਨਾ ਕਿ ਇੱਕ ਬੰਨੇ ਤੇ ਜੇ ਮੰਨ ਲਓ ਕਿਸੇ ਸਿੱਖ ਵੱਲੋਂ ਕੁਝ ਇਸ ਤਰ੍ਹਾਂ ਦੀ ਹਰਕਤ ਹੁੰਦੀ ਹੈ ਜਾਂ ਕਹਿ ਲਓ ਕਿ ਕੁਝ ਉਹ ਨਹੀਂ ਵੀ ਹੁੰਦਾ, ਤਾਂ ਵੀ ਕਿਵੇਂ ਸਿੱਖਾਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ ਹੈ, ਕਿਰਦਾਰ ਕੁਸ਼ੀ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ। ਤੁਹਾਨੂੰ ਯਾਦ ਹੋਵੇਗਾ ਕੋਵਿਡ ਦੇ ਟਾਈਮ ਤੇ ਕਿਵੇਂ ਜਦੋਂ ਸ਼ਰਧਾਲੂ ਉੱਥੋਂ ਆਏ ਸੀ ਤੇ ਜਾਂ ਜਿਹੜੇ ਹੈਗੇ ਸੀ ਸਿਰਫ ਜਿਹੜੇ ਘੱਟ ਗਿਣਤੀ ਨਾਲ ਸੰਬੰਧਿਤ ਸੀ ਉਹਨਾਂ ਨੂੰ ਹੀ ਨਿਸ਼ਾਨੇ ਤੇ ਲਿਆ ਜਾਂਦਾ ਸੀ, ਚਾਹੇ ਉਹ ਕਿਸ ਤਰ੍ਹਾਂ ਦਾ ਵੀ ਹੋਵੇ। ਪਰ ਇਸ ਮਸਲੇ ਦੇ ਉੱਤੇ ਕਿੰਨੀਆਂ ਕੁ ਡਿਬੇਟਸ ਹੋਈਆਂ ਹੈਗੀਆਂ ਨੇ, ਕਿੰਨੇ ਕੁ ਕੀ ਫਿਰ ਉਹ ਧਰਮ ਦੇਖ ਕੇ ਜਾਂ ਇਹ ਦੇਖਿਆ ਜਾਂਦਾ ਹੈ ਕਿ ਉਹ ਬਹੁ ਗਿਣਤੀ ਨਾਲ ਸੰਬੰਧਿਤ ਹੈ ਜਾਂ ਘੱਟ ਗਿਣਤੀ ਨਾਲ ਸੰਬੰਧਿਤ ਹੈ, ਕਿੰਨੇ ਕੁ ਲੋਕਾਂ ਨੇ ਉਸ ਸ਼ਖਸ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿੰਨੇ ਕੁ ਲੋਕਾਂ ਨੇ ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੈ।
ਜੀ
ਇੱਕ ਬੰਨੇ ਤੇ ਜੇ ਆਪਾਂ ਕਹਿ ਲਓ ਕਿ ਇੱਕ ਬੰਦੇ ਨੇ ਵੀ ਕੁਝ ਕੀਤਾ ਹੋਵੇ ਤੇ ਪੂਰੀ ਕੌਮ ਨੂੰ ਹੀ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਂਦਾ ਹੈ, ਗੱਦਾਰੀ ਦੇ ਲੇਬਲ ਤੱਕ ਲਾ ਦਿੱਤੇ ਜਾਂਦੇ ਨੇ। ਆਪਾਂ ਦੇਖਿਆ ਹੀ ਸੀ ਦਲਜੀਤ ਸਿੰਘ ਦੋਸਾਂਝ ਵਾਲਾ ਕੀ ਜਿਹੜਾ ਸਾਰਾ ਮਸਲਾ ਹੋਇਆ। ਤੇ ਦੂਜੇ ਬੰਨੇ ਜਿਹੜਾ ਹੈ, ਪਰ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ। ਸਿੱਖਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੈ। ਹੁਣੇ ਹੁਣੇ ਹਿਮਾਚਲ ਦੇ ਵਿੱਚ ਆਪਾਂ ਦੇਖਿਆ ਕਿ ਹੜ੍ਹ ਆਇਆ, ਉੱਥੇ ਵੀ ਚਾਹੇ ਹਿਮਾਚਲੀਆਂ ਨਾਲ ਸਿੱਖਾਂ ਦੇ ਸੌ ਰੌਲੇ ਹੋਣ, ਬੀਬੀ ਕੰਗਨਾ ਰਣੌਤ ਜੋ ਮਰਜ਼ੀ ਕਹਿੰਦੀ ਰਹੀ ਹੋਵੇ, ਪਰ ਸਿੱਖਾਂ ਨੇ ਉੱਥੇ ਜਾ ਕੇ ਵੀ ਲੰਗਰ ਲਾਏ ਹੈਗੇ ਨੇ। ਇਹ ਹੈਗਾ ਗੁਰੂ ਨਾਨਕ ਸਾਹਿਬ ਦਾ ਭਾਈ ਕਨ੍ਹਈਆ ਜੀ ਵਾਲਾ ਮਾਡਲ ਕਿ ਜਦੋਂ ਲੋੜ ਪੈਣੀ ਹੈ ਤੁਸੀਂ ਇਹ ਨਹੀਂ ਦੇਖਣਾ, ਤੁਸੀਂ ਸਿਰਫ ਸਰਬੱਤ ਦਾ ਭਲਾ ਹੀ ਦੇਖਣਾ ਹੈ।
ਜੀ,
ਤੇ ਹੁਣ ਦੂਜੇ ਬੰਨੇ ਆਪਾਂ ਕਹੀਏ ਕਿ ਇਹਨਾਂ ਹੀ ਦਿਨਾਂ ਦੇ ਵਿੱਚ ਕਾਂਵੜ ਯਾਤਰਾ ਜਿਹੜੀ ਹੈ ਉਹ ਚੱਲ ਰਹੀ ਹੈਗੀ ਆ।
ਜੀ।
ਤੁਸੀਂ ਕੰਪੇਅਰ ਕਰਕੇ ਦੇਖੋ ਨਾ ਕਿ ਉੱਥੇ ਕਿਸ ਤਰੀਕੇ ਦਾ ਮਾਹੌਲ ਹੈ। ਇੱਕ ਨਿੱਜੀ YouTube channel ਨੇ ਬਕਾਇਦਾ ਇਸ ਦੀ ਰਿਪੋਰਟਿੰਗ ਵੀ ਕੀਤੀ, ਇੱਕ ਨੇ ਨਹੀਂ ਕਈਆਂ ਨੇ ਕੀਤੀ, ਵੱਡੇ ਚੈਨਲਾਂ ਨੇ ਤੇ ਚਲੋ ਕੀ ਕਰਨੀ ਹੈਗੀ ਹੈ। ਜਿਹੜੇ ਕੁਝ ਕੁ ਹਿੰਦੀ ਭਾਸ਼ੀ ਵੀ ਪੱਤਰਕਾਰ ਜਿਹੜੀ ਚੰਗੀ ਗੱਲ ਕਰਦੇ ਹੈਗੇ ਨੇ, ਉਹਨਾਂ ਨੇ ਕਿਹਾ ਕਿ ਮਿਰਜ਼ਾਪੁਰ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਸੀਆਰਪੀ ਦਾ ਨੌਜਵਾਨ ਹੈਗਾ, ਉਹਦੀ ਬਕਾਇਦਾ ਕੁੱਟਮਾਰ ਕੀਤੀ ਜਾਂਦੀ ਹੈ। ਈਵਨ ਕਿ ਬਾਅਦ ਦੇ ਵਿੱਚ ਸੱਤ ਜਣਿਆਂ ਤੇ ਪਰਚਾ ਤੇ ਹੋ ਜਾਂਦਾ ਹੈ, ਹੱਥੋਂ ਹੱਥ ਉਹਨਾਂ ਦੀ ਬੇਲ ਵੀ ਹੋ ਜਾਂਦੀ ਹੈ। ਕਿੰਨਾ ਕੁ ਤੁਸੀਂ ਮੀਡੀਆ ਦੇ ਵਿੱਚ ਇਹ ਗੱਲ ਦੇਖੀ ਹੈਗੀ ਹੈ? ਤੇ ਜੇ ਮੰਨ ਲਓ ਕਿਤੇ ਸਿੱਖਾਂ ਵੱਲੋਂ ਕੋਈ ਛੋਟੀ ਮੋਟੀ ਘਟਨਾ ਹੋ ਜਾਵੇ, ਜੇ ਉਹ ਦੇਖੋ ਜੀ ਨਿਹੰਗ ਸਿੰਘਾਂ ਨੇ ਕੀ ਕਰਤਾ, ਆਹ ਦੇਖਿਆ ਹੀ ਸੀ ਆਪਾਂ ਅੰਮ੍ਰਿਤਪਾਲ ਮਹਿਰੋਂ ਵਾਲਾ ਜਿਹੜਾ ਕੇਸ ਹੋਇਆ ਸੀ, ਕਿੰਨੇ ਕਿੰਨੇ ਦਿਨਾਂ ਤੱਕ ਨਿਹੰਗ ਸਿੰਘਾਂ ਦੇ ਬਾਰੇ ਕਿਹੋ ਜਿਹੀ ਸ਼ਬਦਾਵਲੀ ਜਾਣਬੁੱਝ ਕੇ ਉਹਨਾਂ ਉੱਦਾਂ ਦੇ ਬੰਦਿਆਂ ਦੇ ਕੋਲ ਜਾਇਆ ਜਾਂਦਾ ਸੀ।
ਜੀ। ਜੀ।
ਤੇ ਫਿਰ ਇੱਧਰਲੇ ਬੰਨੇ ਕਿਉਂ ਨਹੀਂ, ਮਤਲਬ ਇਹ ਬੈਲੈਂਸ ਕਿਉਂ ਨਹੀਂ ਹੈਗਾ? ਇਹ ਸਵਾਲ ਜਿਹੜਾ ਹੈ ਸਰਫੇਸ ਕਰਦਾ ਪਿਆ ਹੈਗਾ, ਕਿਉਂਕਿ ਅਸੀਂ ਤੇ ਸਾਰੀਆਂ ਰਿਪੋਰਟਸ ਦੇਖਦੇ ਹਾਂ, ਲੋਕਾਂ ਦੇ ਕਮੈਂਟਸ ਵੀ ਦੇਖਦੇ ਹੈਗੇ ਹਾਂ, ਲੋਕਾਂ ਦੇ ਅੰਦਰ ਕੀ ਕੁਝ ਚੱਲ ਰਿਹਾ ਉਹਦੇ ਬਾਰੇ ਵੀ ਆਪਾਂ ਪੜਤਾਲ ਕਰਦੇ ਹਾਂ। ਤੇ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਇਹ ਦਿਖਾਉਂਦੀਆਂ ਨੇ ਕਿ ਸਾਰਾ ਕੁਝ ਬਰਾਬਰ ਨਹੀਂ ਹੈ। ਕਿਹਾ ਤੇ ਜਾਂਦਾ ਹੈ ਕਿ ਸੰਵਿਧਾਨ ਸਾਰਿਆਂ ਲਈ ਬਰਾਬਰ ਹੈ ਜਾਂ ਦੇਸ਼ ਸਾਰਿਆਂ ਲਈ ਬਰਾਬਰ ਹੈ, ਪਰ ਇੱਥੇ ਜਿਹੜਾ ਹੈ ਕਿਤੇ ਨਾ ਕਿਤੇ ਪਤਾ ਲੱਗਦਾ ਹੈਗਾ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਬਰਾਬਰ ਨਹੀਂ ਹੈਗੀਆਂ। ਹੁਣ ਤੁਸੀਂ ਦੇਖੋ ਨਾ ਕਿ ਅੰਮ੍ਰਿਤਪਾਲ ਸਿੰਘ ਵਾਲੀ ਆ ਰੀਸੈਂਟ ਜਿਹੜੀ ਖਬਰ ਹੈਗੀ ਹੈ ਕਿ ਤੁਸੀਂ ਦੇਖੋ ਨਾ ਵੀ ਐਮਪੀ ਬਣਨ ਤੋਂ ਬਾਅਦ ਵੀ ਹਰੇਕ ਤੀਜੇ ਚੌਥੇ ਹਫਤੇ ਕਿਤੇ ਨਾ ਕਿਤੇ ਉਹਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਕੋਈ ਬਹਾਨਾ ਜਿਹਾ ਹੀ ਲੱਭਿਆ ਜਾਂਦਾ ਹੈ।
ਜੀ।
ਮਤਲਬ ਇੱਕ ਦੋ ਪੱਕੇ ਚੈਨਲ ਉਹਨਾਂ ਨੇ ਰੱਖੇ ਹੋਏ ਨੇ, ਉਹਨਾਂ ਦੇ ਉੱਤੇ ਖਬਰਾਂ, ਫਿਰ ਉਹੀ ਸੇਮ ਚਿਹਰੇ ਜਿਹੜੇ ਪਤਾ ਹੈ ਕਿ ਉਹਦੇ ਖਿਲਾਫ ਬੋਲਣਗੇ, ਉਹੋ ਜਿਹੇ ਕੁਛ ਵਕੀਲ ਹੈਗੇ ਨੇ, ਉਹਨਾਂ ਦੇ ਨਾਲ ਇੰਟਰਵਿਊਜ਼, ਉਹ ਦੇਖੋ ਜੀ ਆਹ ਹੋ ਗਿਆ, ਇੱਦਾਂ ਦਾ ਬਹੁਤ ਕੁਛ ਜਿਹੜਾ ਚੱਲਦਾ ਹੈਗਾ।
ਜੀ। ਅਸੀਂ ਜਾ ਇਹ ਜ਼ਰੂਰ ਇੱਥੇ ਗੱਲ ਕਰਨੀ ਚਾਹਾਂਗੇ ਕਿ ਜਦ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਪੁਲਿਸ ਉੱਥੇ ਮੌਜੂਦ ਹੁੰਦੀ ਹੈ, ਦਰਬਾਰ ਸਾਹਿਬ ਦੇ ਪੂਰੇ ਪ੍ਰੀਮਿਸਿਸ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਚੈਕਿੰਗ ਵੀ ਹੋ ਕੇ ਜਾਂਦੀ ਹੈ। ਪੁਲਿਸ ਨੇ ਆਪਣਾ ਪੱਖ ਹਲੇ ਵੀ ਇਨਵੈਸਟੀਗੇਸ਼ਨ ਪੱਖੋਂ ਥੋੜਾ ਹੋਰ ਕਲੀਅਰ ਨਹੀਂ ਕੀਤਾ। ਪੁਲਿਸ ਦਾ ਹਮੇਸ਼ਾ ਇਹੀ ਬਿਆਨ ਹੁੰਦਾ ਹੈ ਕਿ ਜੀ ਅਸੀਂ ਚੱਲਦੀ ਹੋਈ ਇਨਵੈਸਟੀਗੇਸ਼ਨ ਨੂੰ ਮੀਡੀਆ ਦੇ ਸਾਹਮਣੇ ਨਹੀਂ ਰੱਖਣਾ ਚਾਹੁੰਦੇ, ਲੇਕਿਨ ਜੇਕਰ ਗ੍ਰਿਫਤਾਰੀਆਂ ਇੱਕ ਤੋਂ ਬਾਅਦ ਇੱਕ ਹੋ ਰਹੀਆਂ ਨੇ, ਅਸਲ ਦੇ ਵਿੱਚ ਕਿਤੇ ਨਾ ਕਿਤੇ ਤਾਂ ਕੋਈ ਜੜ ਇਹਦੀ ਬੈਠੀ ਹੋਏਗੀ। ਤੁਸੀਂ ਇੱਥੇ ਕਾਵੜ ਵਾਲਿਆਂ ਦੀ ਗੱਲ ਕੀਤੀ, ਸੀਆਰਪੀਐਫ ਦੇ ਇੱਕ ਜਵਾਨ ਦੀ ਕੁੱਟਮਾਰ ਦਾ ਮਸਲਾ ਵੀ ਉਧਰੋਂ ਸਾਹਮਣੇ ਆਇਆ ਹੈ।
ਹੂੰ ਜੀ
ਜਿਸ ਪੁਲਿਸ ਨੂੰ, ਜਿਸ ਸੀਆਰਪੀਐਫ ਦੀ ਸੁਰੱਖਿਆ ਬਾਬਤ ਗੱਲ ਕਰਦੇ ਆ ਕਿ ਇਹ ਪੰਜਾਬ ਦੇ ਵਿੱਚ ਹੋਏਗੀ ਤਾਂ
ਹੂੰ ਹੂੰ
Darbar Sahib ਦੀ ਹਦੂਦ ਦੇ ਵਿੱਚ ਸੰਗਤਾਂ ਸੁਰੱਖਿਅਤ ਰਹਿਣਗੀਆਂ, ਉਹੀ ਸੀਆਰਪੀਐਫ ਜਦ ਕਾਵੜੀਏ ਜਾ ਰਹੇ ਹੁੰਦੇ ਨੇ ਉੱਥੇ ਉਹ ਆਪ ਸੁਰੱਖਿਅਤ ਨਹੀਂ ਹੈਗੇ।
ਨਹੀਂ ਹੈਗੇ। ਮੇਨ ਗੱਲ ਇਹ ਨੇ, ਤੁਸੀਂ ਧਿਰ ਕਿਹੜੀ ਨੂੰ ਬਿਲੋਂਗ ਕਰਦੇ ਆ, ਮੁੱਕਦੀ ਗੱਲ ਸਾਰੀ ਇਹ ਹੈ।
ਹੂੰ
ਜੇ ਤੁਸੀਂ ਬਹੁਗਿਣਤੀ ਵਾਲੀ ਧਿਰ ਨੂੰ ਬਿਲੋਂਗ ਕਰਦੇ ਆ, ਫਿਰ ਤੁਸੀਂ ਭਾਵੇਂ ਇਹ ਤੁਹਾਨੂੰ ਯਾਦ ਹੋਣਾ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਨੂੰਹ ਦੇ ਵਿੱਚ ਹਿੰਸਾ ਹੋਈ ਸੀ ਤੇ ਉਦੋਂ ਪੁਲਿਸ ਥਾਣੇ ਦੇ ਉੱਤੇ ਝੜਪ ਹੋਈ, ਦੋ ਪੁਲਿਸ ਕਰਮੀ ਵੀ ਮਾਰੇ ਗਏ ਸਨ, ਪਰ ਫਿਰ ਵੀ ਕਿਸੇ ਤੇ ਐਨ ਐਸ ਏ ਨਹੀਂ ਲੱਗੀ, ਫਿਰ ਵੀ ਕਿਸੇ ਤੇ ਕੋਈ ਇਸ ਤਰ੍ਹਾਂ ਦੇ ਕੇਸ ਨਹੀਂ ਪਾਏ ਗਏ, ਕਿਸੇ ਨੂੰ ਦੂਰ ਜੇਲ੍ਹਾਂ ਦੇ ਵਿੱਚ ਨਹੀਂ ਸੁੱਟਿਆ ਗਿਆ।
ਜੀ
ਤੁਸੀਂ ਧਿਰ ਕਿਹੜੀ ਨੂੰ ਬਿਲੋਂਗ ਕਰਦੇ ਆ, ਗੱਲ ਉੱਥੇ ਹੀ ਆ ਕੇ ਮੁੱਕਦੀ ਹੈ। ਇਹ ਫੈਕਟਸ ਕਹਿੰਦੇ ਨੇ, ਅਸੀਂ ਕੋਲੋਂ ਨਹੀਂ ਲਾ ਕੇ ਕਹਿ ਰਹੇ। ਪਰ ਦੂਜੇ ਬੰਨੇ ਜਿਹੜਾ ਆਪਾਂ ਦੇਖਿਆ ਕਿ ਅਜਨਾਲੇ ਥਾਣੇ 'ਚ ਧੱਕੇ ਨਾਲ, ਆਪਾਂ ਇਹ ਕਹਿ ਸਕਦੇ ਹਾਂ ਕਿ ਧੱਕੇ ਦੇ ਨਾਲ ਥਾਣੇ ਦੇ ਵਿੱਚ ਐਂਟਰੀ ਤੇ ਹੋਈ, ਪਰ ਬਾਕੀ ਜਿਹੜਾ ਬੰਦਾ ਛਡਾਇਆ, ਬਹਿਸ ਹੋਈ, ਉਹ ਸਾਰੀ ਕਾਨੂੰਨੀ ਤਰੀਕੇ ਦੇ ਨਾਲ ਹੋਈ।
ਜੀ
ਇਸ ਤਰ੍ਹਾਂ ਦਾ ਨਹੀਂ ਨਾ ਹੋਇਆ ਕਿ ਬੰਦੇ ਗਏ, ਬੰਦਾ ਚੱਕ ਕੇ ਲੈ ਆਏ। ਤੇ ਉਸ ਤੋਂ ਬਾਅਦ ਤੀਜਾ ਸਾਲ ਜਿਹੜਾ ਚੱਲਦਾ ਪਿਆ ਹੈ, ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਚੋਂ ਵੀ ਅੰਮ੍ਰਿਤਪਾਲ ਸਿੰਘ ਅਜੇ ਅੰਦਰ ਹੀ ਹੈਗਾ ਹੈ।
ਜੀ
ਦੂਜੇ ਬੰਨੇ ਜਿਹੜੀ ਹੁਣ ਵੀ ਕੀ ਉਹ ਦਰਬਾਰ ਸਾਹਿਬ ਦੇ ਬਾਰੇ ਧਮਕੀਆਂ ਦੇਣ ਵਾਲੇ ਤੇ ਕੀ ਉਹਨਾਂ ਤੇ ਐਨ ਐਸ ਏ ਨਹੀਂ ਲੱਗੀ ਹੈਗੀ, ਕੀ ਉਹਨਾਂ ਨੂੰ ਵੀ ਦੂਰ ਜੇਲ੍ਹਾਂ 'ਚ ਸੁੱਟਿਆ ਜਾਏਗਾ?
ਹੂੰ
ਇਹ ਸਵਾਲ ਜਿਹੜੇ ਕਾਫੀ ਜਿਹੜੇ ਉੱਠ ਰਹੇ ਹੈਗੇ ਨੇ।
ਬਿਲਕੁਲ, ਇਹਨਾਂ ਸਵਾਲਾਂ ਦੇ ਜਵਾਬ ਸਰਕਾਰ ਤੋਂ ਮੰਗਣੇ ਚਾਹੀਦੇ ਨੇ। ਪੰਜਾਬ ਦੇ ਆਵਾਮ ਪੁੱਛੇ, ਪੰਜਾਬ ਦੀ ਆਵਾਮ ਜਿਨ੍ਹਾਂ ਨੇ ਚੰਗੇ ਖਾਸੀ ਬਹੁਮਤ ਨਾਲ ਸਰਕਾਰ ਬਣਾਈ ਸੀ। ਅੱਜ ਜੇਕਰ ਦਰਬਾਰ ਸਾਹਿਬ ਦੇ ਉੱਤੇ ਇਹ ਇਸ ਹਮਲੇ ਦੀ ਗੱਲ ਨੂੰ ਲੈ ਕੇ ਅਸੀਂ ਚੁੱਪ ਰਹਾਂਗੇ ਤਾਂ ਸਰਕਾਰ ਵੀ ਅਣਗੌਲਿਆ ਕਰੇਗੀ ਕਈ ਅਜਿਹੇ ਪੰਥਕ ਵਿਸ਼ੇ ਜੋ ਸਾਡੇ ਨਾਲ ਜੁੜੇ ਹੋਏ ਨੇ।